ਨਨਾਣ ਭਰਜਾਈ ਇਕੱਠੀਆਂ ਬੈਠੀਆਂ, ਮਾਂ ਸ਼ਹਿਰੋਂ ਆਉਂਦੀ ਆ ਦੋ ਸੂਟ ਲੈ ਕੇ, ਲਿਆ ਕੇ ਅੱਗੇ ਰੱਖਦੀ ਆ ਤੇ ਆਪਣੀ ਕੁੜੀ ਨੂੰ ਕਹਿੰਦੀ ਆ ਕਿ ਤੈਨੂੰ ਇਹਦੇ ਵਿੱਚੋਂ ਜਿਹੜਾ ਸੂਟ ਪਸੰਦ ਆ ਉਹ ਤੂੰ ਲੈ ਲਾ, ਦੂਜਾ ਆਪਣੀ ਭਰਜਾਈ ਨੂੰ ਦੇ ਦੇ। ਕੁੜੀ ਇੱਕ ਵਾਰ ਆਪਣੀ ਭਰਜਾਈ ਦਾ ਮੂੰਹ ਦੇਖਦੀ ਆ ਤੇ ਉਹਦੀਆਂ ਅੱਖਾਂ ਹੀ ਬਹੁਤ ਕੁਛ ਕਹਿਣ ਡਈਆਂ ਸੀ। ਉਹ ਕੁੜੀ ਚੱਕ ਕੇ ਦੋਵੇਂ ਸੂਟ ਆਪਣੀ ਭਰਜਾਈ ਅੱਗੇ ਰੱਖ ਦਿੰਦੀ ਆ ਤੇ ਕਹਿੰਦੀ ਆ, ਜਿਹੜਾ ਸੂਟ ਲੈਣਾ ਤੂੰ ਚੱਕ ਲਾ, ਮੈਨੂੰ ਕੋਈ ਫਰਕ ਨਹੀਂ, ਮੇਰੇ ਲਈ ਤਾਂ ਦੋਨੇ ਇੱਕੋ ਜਿਹੇ ਆ। ਉਸ ਇੱਕ ਨਿੱਕੀ ਜਿਹੀ ਗੱਲ ਨੇ ਉਹਦੀ ਭਰਜਾਈ ਦੇ ਚਿਹਰੇ ਦੇ ਹਾਵ ਭਾਵ ਹੀ ਬਦਲ ਦਿੱਤੇ। ਵਿੱਚ ਉਹ ਕੁੜੀ ਇਕੱਲਿਆਂ ਆਪਣੀ ਮਾਂ ਨੂੰ ਕਹਿੰਦੀ ਆ ਕਿ ਜਦੋਂ ਵੀ ਕਦੇ ਸ਼ਹਿਰ ਤੋਂ ਕੋਈ ਚੀਜ਼ ਲੈ ਕੇ ਆਉਂਦੀ ਹੁੰਦੀ ਆ, ਸਭ ਤੋਂ ਪਹਿਲਾਂ ਆਪਣੀ ਨੂੰਹ ਨੂੰ ਪੁੱਛਿਆ ਕਰ, ਜਿਹੜੀ ਚੀਜ਼ ਉਹਨੂੰ ਪਸੰਦ ਆ ਉਹ ਲਵੇ ਪਹਿਲਾਂ, ਬਾਅਦ ਵਿੱਚ ਮੈਂ ਲਊਂ। ਇਹ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਆ ਜਿਹੜੀਆਂ ਮਨ ਦੇ ਵਿੱਚ ਫਰਕ ਪਾ ਦਿੰਦੀਆਂ ਆ। ਉਹ ਕਹਿੰਦੀ ਕਿ ਜਿਹਨੂੰ ਦਾਅਵਿਆਂ ਦੇ ਨਾਲ ਤੂੰ ਲੈ ਕੇ ਆਈ ਆ ਨਾ ਕਿ ਤੂੰ ਮੇਰੀ ਧੀ ਵਰਗੀ ਆ, ਉਹਦੀ ਮਾਂ ਵੀ ਬਣੀ। ਇਸ ਇੱਕ ਸੂਟ ਦੇ ਨਾਲ ਕੋਈ ਫਰਕ ਤਾਂ ਨਹੀਂ ਪੈਣਾ, ਪਰ ਜਜ਼ਬਾਤਾਂ ਵਿੱਚ, ਮਨ ਵਿੱਚ ਫਰਕ ਪੈ ਜਾਣਾ ਆ। ਉਹ ਆਪਣੀ ਮਾਂ ਨੂੰ ਸਮਝਾਉਂਦੀ ਆ ਕਿ ਮਾਂ, ਜੇ ਤੂੰ ਇਹਦੀ ਜਵਾਨੀ ਫਿਕਰਾਂ ਦੇ ਵਿੱਚ, ਤਾਨਿਆਂ ਦੇ ਨਾਲ, ਗੱਲਾਂ ਕੰਨੀਂ ਕੱਢ ਕੇ, ਮਿਹਣੇ ਮਾਰ ਕੇ, ਫਰਕ ਕਰਕੇ ਜੇ ਖਰਾਬ ਕੀਤੀ ਤਾਂ ਤੇਰਾ ਬੁਢਾਪਾ ਖਰਾਬ ਹੋ ਜਾਣਾ।